ਕਿਉਂ ਪਾਸੇ ਉਧਰ ਦੀ ਕਰ ਦਿਓ ਟ੍ਰੈਫਿਕ। ਉਹ ਬੁਲਾਓ ਐਸਐਸਪੀ ਨੂੰ, ਬੁਲਾਓ। ਨਹੀਂ ਅਸ- ਤੁਸੀਂ ਜੇ ਮੌਕੇ ਦੇ ਤੁਸੀਂ ਡੀਐਸਪੀ ਰਾਏਕੋਟ, ਠੀਕ ਹੈ, ਸਾਡੀ ਐਸਐਸਪੀ ਨਾਲ ਗੱਲ ਕਰਾਓ।
ਮੈਂ ਮੌਕੇ ਦਾ ਅਫਸਰ, ਮੈਨੂੰ ਦੱਸੋ। ਮੈਂ ਮੌਕੇ ਦਾ ਅਫਸਰ। ਮੈਂ ਕਰਾ ਦਿੰਦਾ, ਪਹਿਲਾਂ ਮੈਨੂੰ ਦੱਸੋ।
ਤੁਹਾਨੂੰ ਦੱਸੀ ਹੈ, ਤੁਹਾਨੂੰ ਤਾਂ ਦੱਸੀ ਹੋਈ ਹੈ।
ਨਹੀਂ, ਛੇ ਸਾਲ ਹੋ ਗਏ।
ਫਿਰ ਤੁਸੀਂ ਇੱਥੇ ਨਾ ਬਹਿਸ ਕਰੋ, ਅੰਦਰ ਗੱਲ ਕਰ। ਓਏ ਅੰਦਰ ਗੱਲ ਕਰਾਂਗੇ ਸਰ ਜੀ। ਚਲੋ ਸਾਨੂੰ ਰੈਲੀ ਕਰਨ ਦਿਓ, ਤੁਸੀਂ ਪਾਸੇ।
ਮੈਂ ਬਹਿਸ ਨਹੀਂ ਕਰ ਰਿਹਾ।
ਆਪਾਂ ਗੱਲ ਕਰਦੇ ਹਾਂ।
ਐਸਐਸਪੀ ਸਾਹਿਬ ਨੂੰ ਮਿਲਣਾ।
ਹਾਂ।
ਆਓ ਅੰਦਰ ਆਓ।
ਫਿਰ ਆ ਜਾਂਦੇ ਹਾਂ।
ਦੂਜੀ ਗੱਲ, ਜੇ ਕੋਈ ਗੱਲ ਰਸਤੇ 'ਚ ਨਹੀਂ ਹੋਣਾ, ਦੂਜੀ ਗੱਲ ਜੇ ਕੋਈ ਗੱਲ ਆ ਮੈਨੂੰ ਦੱਸੋ।
ਦੱਸ ਦਿੰਨੇ ਆ, ਸਾਨੂੰ ਖੜਨ ਤਾਂ ਲੈਣ ਦਿਓ।
ਨਹੀਂ ਨਹੀਂ, ਖੜਨਾ ਰਸਤੇ 'ਚ ਨਹੀਂ ਖੜਨਾ, ਸਾਈਡ ਤੇ।
ਤੁਸੀਂ ਸਾਨੂੰ ਫੜ ਕੇ ਅੰਦਰ ਕਰ ਦਿਓ ਜੀ, ਗੱਲ ਖਤਮ ਹੈ।
ਨਿਬੜ ਗਈ।
ਤੂੰ ਤੁਸੀਂ ਮਿਸਬਿਹੇਵ ਕਰ ਰਹੇ ਹੋ। ਉਹ ਉਹ ਸਾਰਾ ਰਾਹ ਰੋਕੋ ਜਾ, ਸਾਰਾ ਰਾਹ ਰੋਕੋ, ਰੋਕੋ ਸਾਰਾ ਰਾਹ। ਐਵੇਂ। ਅਸੀਂ ਅੱਗੇ ਸੱਦੇ ਵੇ ਆਏ ਆ, ਤੁਸੀਂ ਹੋਰ ਵੀ ਗੱਲਾਂ ਕਰਨ ਲੱਗ ਪਏ।
ਕਿਹੜੀ ਗੱਲ ਸੱਦ ਪਏ ਹੋ?
ਤੁਹਾਨੂੰ ਪਤਾ ਹੀ ਨਹੀਂਗਾ, ਤੁਹਾਡੇ ਕੋਲ ਹਜ਼ਾਰਾਂ ਵਾਰੀ ਗਏ ਆ ਬੰਦੇ।
ਦੱਸੋ ਮੈਨੂੰ ਕਿਹੜੀ ਗੱਲ।
ਦੱਸ ਦਿੰਦੇ ਆ ਫਿਰ, ਉਹ ਥੋੜਾ ਸਬਰ ਤਾਂ ਕਰੋ। ਤੁਸੀਂ ਜਿੱਦ ਕਰ ਰਹੇ ਹੋ, ਤੁਸੀਂ ਫਿਰ ਸਬਰ ਕਰੋ, ਸਬਰ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਪੁਲਿਸ ਦੀ ਧੱਕੇਸ਼ਾਹੀ ਮੁਰਦਾਬਾਦ! ਪੁਲਿਸ ਦੀ ਧੱਕੇਸ਼ਾਹੀ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸਾਰੇ ਵੀਰ ਬਹਿ ਜਾਓ, ਸਾਰੇ ਵੀਰ ਬਹਿ ਜਾਓ, ਬਹਿ ਜਾਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਬਹੁਤ ਹੀ ਸਤਿਕਾਰਯੋਗ ਵੀਰੋ, ਛੇ ਸੱਤ ਸਾਲ ਤੋਂ ਇੱਕ ਮਸਲਾ ਲਟਕ ਰਿਹਾ ਹੈ। ਸਾਡੇ ਡੀਐਸਪੀ ਰਾਏਕੋਟ ਸਾਹਿਬ ਉਹ ਕਹਿੰਦੇ ਆ, ਮਸਲਾ ਦੱਸੋ ਕੀ ਹੈ। ਸਾਡੇ ਐਸਐਚਓ ਸਾਹਿਬ ਖੜੇ ਨੇ ਹਠੂਰ ਦੇ, ਡੀਐਸਪੀ ਸਾਹਿਬ, ਇਹਨਾਂ ਤੋਂ ਪੂਰੀ ਜਾਣਕਾਰੀ ਲੈ ਲਓ, ਕਿਰਪਾ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਲਓ।